ਇੱਕ ਕਾਰਡ ਦੀ ਗੱਲ ਕਰ ਲਈਏ ਜਿਹੜਾ ਕਹਿੰਦੇ ਕਿ ਯੂਨੀਵਰਸਲ ਹੈਲਥ ਕਾਰਡ ਹੈ, ਪੈਂਹਠ ਲੱਖ ਪਰਿਵਾਰਾਂ ਨੂੰ ਇਹਦਾ ਫਾਇਦਾ ਹੋਣ ਵਾਲਾ ਹੈ ਤੇ ਤਿੰਨ ਚਾਰ ਮਹੀਨਿਆਂ ਤੱਕ ਇਹ ਸਕੀਮ ਜਦੋਂ ਕਿ ਲਗਭਗ ਵੋਟਾਂ ਨੇੜੇ ਆ ਜਾਣਗੀਆਂ ਉਦੋਂ ਇਹ ਸ਼ੁਰੂ ਹੋ ਜਾਣੀ ਹੈ, ਇਹ ਸਰਕਾਰ ਕਹਿ ਰਹੀ ਹੈ। ਤੇ ਥੋੜ੍ਹਾ ਜਿਹਾ ਖੁੱਲ੍ਹ ਕੇ ਦੱਸਿਓ ਵੀ ਇਹ ਕਾਰਡ ਦਾ ਕੀ ਫਾਇਦਾ ਹੋਏਗਾ, ਇਸ ਕਾਰਡ ਦੇ ਵਿੱਚ ਜਿਹੜੇ ਬੈਨੀਫਿਟਸ ਹੋਣਗੇ ਉਹ ਕੀ ਮਿਲਣਗੇ?
ਤੁਹਾਨੂੰ ਯਾਦ ਹੋਣਾ ਕਿ ਇਹ ਪੰਜਾਬ ਦੀ ਗੌਰਮੈਂਟ ਨੇ ਅੱਜ ਤੋਂ ਲਗਭਗ ਕੋਈ ਚਾਰ ਪੰਜ ਮਹੀਨੇ ਪਹਿਲਾਂ ਐਲਾਨ ਕਰ ਦਿੱਤਾ ਸੀਗਾ
ਜੀ।
ਤੇ ਉਡੀਕ ਇਸ ਗੱਲ ਦੀ ਸੀਗੀ ਕਿ ਇਹਨਾਂ ਨੇ ਐਲਾਨ ਤੇ ਕਰ ਦਿੱਤਾ ਕਿ ਅਮਲ 'ਚ ਕਦੋਂ ਲੈ ਕੇ ਆਉਣਗੇ।
ਹੂੰ
ਅੱਜ ਇਹਨਾਂ ਨੇ ਅਮਲ 'ਚ ਤੇ ਨਹੀਂ ਲਿਆਂਦਾ, ਅਮਲ ਦੀ ਤਰੀਕ ਦੇ ਦਿੱਤੀ ਕਿ ਭਾਈ ਦੋ ਅਕਤੂਬਰ ਤੋਂ ਬਾਅਦ ਤੁਸੀਂ ਇਹ ਕਾਰਡ ਬਣਾ ਸਕਦੇ ਹੋ।
ਤਰੀਕ ਦੇ ਜੀ
ਪੈਂਹਠ ਲੱਖ ਫੈਮਿਲੀ ਨੂੰ ਕਵਰ ਕਰਨ ਦਾ ਮਤਲਬ ਕੀ ਆ ਕਿ ਇਹਦੇ 'ਚ ਕੋਈ ਮਤਲਬ ਉਹ ਜਿਵੇਂ ਆਪਾਂ ਕਹਿ ਲਈਏ ਕਿ ਬੀ ਪੀ ਐਲ ਜਾਂ ਫਲਾਣਾ ਕਾਰਡ ਹੋਲਡਰ ਜਾਂ ਵੀ ਆਰਥਿਕ ਤੌਰ ਤੇ, ਸਮਾਜਿਕ ਤੌਰ ਤੇ ਕੋਈ ਵੀ ਪਛੜਿਆ ਵਰਗ ਲਾ ਲਈਏ ਕਿ ਇਹ ਉਹਦੇ ਵਾਸਤੇ ਨਹੀਂ, ਇਨਕਮ ਦੇ ਆਧਾਰ ਤੇ ਨਹੀਂ, ਯਾਨੀ ਪੂਰੇ ਦੇ ਪੂਰੇ ਪੰਜਾਬ ਨੂੰ ਕਵਰ ਕਰਨ ਵਾਲੀ ਸਕੀਮ ਆ।
ਹੂੰ
ਇਹ ਬਹੁਤ ਵਧੀਆ ਹੈ, ਠੀਕ ਹੈ ਨਾ ਜੀ?
ਜੀ ਹੂੰ ਬਿਲਕੁਲ।
ਕਿਉਂਕਿ ਹੁਣ ਦੇਖੋ, ਜਦੋਂ ਆਪਾਂ ਕਈ ਚੀਜ਼ਾਂ ਦੇਖਦੇ ਹਾਂ, ਆਹ ਸ਼ਰਤ ਰੱਖ ਦਿੱਤੀ, ਇਨਕਮ ਦੀ ਸ਼ਰਤ ਰੱਖ ਦਿੱਤੀ, ਫਲਾਣੇ ਦੀ, ਢਮਕਾਣੇ ਦੀ। ਪਹਿਲੀ ਗੱਲ ਤੇ ਇਹ ਆ ਸੁਖਮ ਸਾਹਿਬ ਕਿ ਆਓ ਸਰਟੀਫਿਕੇਟ ਲਿਆਓ, ਆਮਦਨ ਸਰਟੀਫਿਕੇਟ ਲਿਆਓ, ਫਲਾਣਾ ਲਿਆਓ, ਢਮਕਾਣਾ ਲਿਆਓ।
ਜੀ।
ਤੇ ਗੱਲ ਇਹ ਆ ਕਿ ਬਈ ਉਹ ਬੰਦਾ ਖੱਜਲ ਖੁਆਰੀ ਤੋਂ ਡਰਦਾ ਹੀ ਨਹੀਂ ਅਪਲਾਈ ਕਰਦਾ।
ਹੂੰ ਬਿਲਕੁਲ।
ਪਹਿਲੀ ਗੱਲ ਇੱਕ ਕੁਝ ਲੋਕਾਂ ਨੂੰ ਪਤਾ ਹੀ ਨਹੀਂ ਹੁੰਦਾ ਕਿ ਇਹਦਾ ਕਰੀਏ ਕੀ ਹੁਣ,
ਹੂੰ
ਠੀਕ ਹੈ ਨਾ ਜੀ? ਤਾਂ ਗੱਲ ਇਹ ਆ ਕਿ ਇਹਨਾਂ ਨੇ ਅੱਜ ਸਾਫ਼ ਕੀਤਾ ਕਿ ਬਸ ਤੁਸੀਂ ਇੱਕ ਆਧਾਰ ਕਾਰਡ ਲੈ ਕੇ ਜਾਣਾ, ਵੋਟਰ ਕਾਰਡ ਲੈ ਕੇ ਜਾਣਾ ਬਸ, ਉਸ ਤੋਂ ਬਾਅਦ ਮਸਲਾ ਹੱਲ ਹੋਏਗਾ।
ਜੀ, ਹੂੰ
ਹੁਣ ਉਹ ਮਸਲਾ ਹੱਲ ਹੋਏਗਾ ਜਾਂ ਨਹੀਂ ਹੋਏਗਾ ਭਾਈ ਪਤਾ ਨਹੀਂ ਆ, ਪਰ ਜੇ ਆਧਾਰ ਕਾਰਡ ਤੇ ਹੀ ਮਸਲਾ ਹੱਲ ਹੋ ਜਾਵੇ ਤੇ ਫਿਰ ਬਿਹਤਰੀਨ ਚੀਜ਼ ਹੈ।
ਬਿਲਕੁਲ।
ਪਰ ਆਧਾਰ ਕਾਰਡ ਤੇ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਆ ਕਿਵੇਂ ਬਣ ਜਾਂਦਾ।
ਹੂੰ
ਖੈਰ, ਇੱਕ ਵਾਰੀ ਇਹਨਾਂ ਨੇ ਪੂਰੇ ਦੇ ਪੂਰੇ ਪੰਜਾਬ ਨੂੰ ਸਮੁੱਚੇ ਤੌਰ ਤੇ ਕਵਰ ਕਰਨ ਦਾ ਯਤਨ ਕੀਤਾ। ਮੈਂ ਉਸ ਯਤਨ ਦੀ ਤਾਰੀਫ ਕਰਦਾ ਕਿਉਂਕਿ ਜਰਨਲ ਵਰਗ ਦੇ ਵਿੱਚ ਵੀ ਬਹੁਤ ਅੱਜ ਕੱਲ੍ਹ ਤੁਹਾਨੂੰ ਪਤਾ ਪਰਿਵਾਰਾਂ ਦੇ ਬੁਰੇ ਹਾਲ ਨੇ।
ਜੀ ਬਿਲਕੁਲ ਬਿਲਕੁਲ। ਜੀ।
ਲੋਅਰ ਮਿਡਲ ਕਲਾਸ ਦਾ ਇੱਕ ਬਹੁਤ ਵੱਡਾ ਬਜਟ ਸਿਹਤ ਅਤੇ ਸਿੱਖਿਆ ਤੇ ਖਰਚ ਹੁੰਦਾ ਹੈ।
ਹੂੰ
ਮਰੀਜ਼ ਸਾਡੇ ਤਕਰੀਬਨ ਘਰ ਘਰ 'ਚ ਪਿਆ, ਤੇ ਚਲੋ ਕਿਸੇ ਨਾ ਕਿਸੇ ਪੱਖ ਤੋਂ ਕੋਈ ਸੁੱਖ ਦਾ ਸਾਹ ਆਵੇ ਤੇ ਬਿਹਤਰ ਗੱਲ ਆ।
ਬਿਲਕੁਲ। ਹੂੰ
ਪਰ ਇਹਦੇ ਵਿੱਚ ਅੱਗੇ ਇੱਕ ਚੀਜ਼ ਜਿਹੜੀ ਮੈਂ ਖਦਸ਼ੇ ਦੇ ਰੂਪ ਦੇ ਵਿੱਚ ਵੀ ਜ਼ਾਹਰ ਕਰਾਂਗਾ ਕਿ ਸਰਕਾਰ ਦੀ ਇਹ ਨੀਤੀ ਬਹੁਤ ਅੱਛੀ ਆ ਜੇ ਸਫਲਤਾਪੂਰਵਕ ਜੇ ਲਾ ਕੇ ਕਰਿਆ ਤਾਂ।
ਜੀ, ਬਿਲਕੁਲ ਬਿਲਕੁਲ।
ਸਫਲਤਾਪੂਰਵਕ ਜੇ ਮੈਂ ਕਾਹਤੋਂ ਲਾ ਰਿਹਾ ਕਿ ਤੁਹਾਨੂੰ ਯਾਦ ਹੋਣਾ ਬੀਤੇ ਸਮੇਂ ਦੇ ਵਿੱਚ ਬਹੁਤ ਸਾਰੇ ਹਸਪਤਾਲਾਂ ਨੇ ਇਲਾਜ ਕਰਨ ਤੋਂ ਹੱਥ ਖੜੇ ਕਰ ਦਿੱਤੇ ਸੀਗੇ, ਯਾਦ ਹੈ ਨਾ?
ਹੂੰ ਜੀ ਜੀ ਬਿਲਕੁਲ।
ਸ਼ਾਇਦ ਆਪਾਂ ਖਬਰਾਂ ਵੀ ਕੀਤੀਆਂ ਹੋਣ ਕਿ ਬਈ ਐਸੀ ਨੌਬਤ ਨਾ ਆਵੇ, ਹੁਣ ਤੁਸੀਂ ਆਪਦਾ ਪ੍ਰਬੰਧ ਕਰ ਲਓ, ਕਿਉਂਕਿ ਕੇਜਰੀਵਾਲ ਸਾਹਿਬ ਤੇ ਇਹ ਵੀ ਕਹਿੰਦੇ ਹੁੰਦੇ ਸਨ ਕਿ ਮੇਰੇ ਕੋਲ ਸੱਠ ਹਜ਼ਾਰ ਕਰੋੜ ਦਾ ਬੰਦੋਬਸਤ ਆ, ਤੇ ਅੱਜ ਅੱਜ ਤਨਖਾਹ ਦੇਣ ਵਾਸਤੇ ਵੀ ਸਾਨੂੰ ਕਰਜ਼ੇ ਵੱਲ ਝਾਕਣਾ ਪੈਂਦਾ।
ਹੂੰ ਹੂੰ ਹਾਂ ਹੂੰ
ਮਤਲਬ ਇਹ ਆ ਕਿ ਤੁਹਾਡੀ ਜਿਹੜੀ ਯੋਜਨਾ ਹੈ, ਸਕੀਮ ਹੈ, ਇਹਦੇ ਲਈ ਖਰਚ ਚਾਹੇ ਆਪਾਂ ਦੇਖਦੇ ਹੀ ਆ ਕਿ ਕੇਂਦਰ ਨੇ ਵੀ, ਕਿਉਂਕਿ ਆਯੁਸ਼ਮਾਨ ਸਕੀਮ ਉਹਨਾਂ ਦੀ ਹੈ, ਕਿ ਉਹਨੂੰ ਹੀ ਚਾਹੇ ਤੁਸੀਂ ਅੱਗੇ ਤੋਰਨਾ ਕਿਸੇ ਢੰਗ ਨਾਲ, ਜੋ ਮਰਜ਼ੀ ਹੈ, ਸਾਨੂੰ ਤੇ ਇਲਾਜ ਨਾਲ ਮਤਲਬ ਹੈ ਨਾ, ਸਾਨੂੰ ਤੇ ਸਹੂਲਤ ਦੇ ਨਾਲ ਮਤਲਬ ਹੈ, ਕਿ ਇਹ ਨਾ ਹੋਵੇ ਕਿ ਅੱਧ ਵਾਟੇ ਫੇਰ ਖੜ ਜਾਵੇ ਜਾਂ ਵਿੱਚੋਂ ਕੁਝ ਕਰੀ ਜਾਣ, ਕੁਝ ਨਾ ਕਰੀ ਜਾਣ ਹਸਪਤਾਲ, ਜਾਂ ਇਹ ਆ ਕਿ ਇਹਦੇ ਚ ਕਾਂ ਫਿਰ ਤਿਕੜਮਬਾਜ਼ੀਆਂ ਸ਼ੁਰੂ ਹੋ ਜਾਂਦੀਆਂ ਨੇ।
ਹਾਂਜੀ ਹਾਂਜੀ। ਹੂੰ ਜੀ। ਹੂੰ ਹੂੰ ਬਿਲਕੁਲ। ਹੂੰ ਜੀ ਬਿਲਕੁਲ।
ਇੱਥੇ ਤੇ ਜਿਹੜਾ ਸਾਬਕਾ ਫੌਜੀਆਂ ਦਾ ਇਲਾਜ ਹੁੰਦਾ ਹੈ, ਇੱਕ ਸਕੀਮ ਹੈ ਉਹਨਾਂ ਦੀ, ਜਿਵੇਂ ਇਦਾਂ ਦੀਆਂ ਸਕੀਮਾਂ ਸਰਕਾਰੀ ਨੇ, ਤਾਂ ਉਹਨਾਂ ਸਕੀਮਾਂ 'ਚੋਂ ਵੀ ਸਕੀਮ ਲਾ ਗਏ ਸੀ।
ਹੂੰ ਹੂੰ
ਅੰਮ੍ਰਿਤਸਰ ਦੇ ਵਿੱਚ ਇੱਕ ਬਹੁਤ ਵੱਡਾ ਸਕੈਮ ਹੋ ਗਿਆ ਇਦਾਂ ਦਾ।
ਹੂੰ
ਤਾਂ ਇਸ ਕਰਕੇ ਹੈ ਕਿ ਇੱਕ ਤੇ ਤਿਕੜਮਬਾਜ਼ੀ ਆ ਜਿਹੜੀ, ਉਹਨੂੰ ਬੰਦ ਰੱਖਿਆ ਜਾਵੇ, ਤੇ ਦੂਜਾ ਇਹ ਆ ਕਿ ਇਹਨੂੰ ਵੱਧ ਤੋਂ ਵੱਧ ਸਰਲੀਕਰਨ ਕੀਤਾ ਜਾਵੇ ਇਹਦਾ, ਕਿ ਬਈ ਸਭ ਨੂੰ ਪਤਾ ਹੋਵੇ ਕਿ ਇੱਥੇ ਜਾਣਾ, ਨਾਲ ਦੀ ਨਾਲ ਆਹ ਚੀਜ਼ ਅਸੀਂ ਦੇਵਾਂਗੇ ਤੇ ਸਾਡਾ ਕਾਰਡ ਬਣ ਜਾਣਾ, ਕਿ ਉਹ ਵੀ ਲੁੱਟ ਖਸੁੱਟ ਦਾ ਜਰੀਆ ਨਾ ਨਾ ਬਣ ਜਾਵੇ ਗਰੀਬ ਦਾ, ਮਾਤੜ ਦਾ।
ਜੀ ਬਿਲਕੁਲ। ਹੂੰ ਜੀ ਜੀ ਜੀ।
ਤੇ ਇਸ ਤੋਂ ਇਲਾਵਾ ਵੱਡੀ ਚੀਜ਼ ਇਹ ਹੈ ਕਿ ਫਿਰ ਇਹ ਬੇਰੋਕ ਟੋਕ ਜਾਣੀ ਜਾਣੀ ਚਾਹੀਦੀ ਹੈ, ਉਹ ਚੱਲਣੀ ਚਾਹੀਦੀ ਹੈ।
ਹਾਂ, ਕਿਉਂਕਿ ਪੈਸਾ ਵੀ ਕਾਫੀ ਕਹਿ ਰਹੇ ਨੇ, ਦਸ ਲੱਖ ਰੁਪਏ ਸਾਲਾਨਾ ਕਹਿ ਰਹੇ ਨੇ, ਤੇ ਪੈਸਾ ਬਹੁਤ ਬਣਦਾ ਉਸ ਹਿਸਾਬ ਨਾਲ
ਹਾਂਜੀ, ਉਹੀ ਹੈ ਨਾ ਕਿ ਰਕਮ ਤੁਹਾਨੂੰ ਬਹੁਤ ਵੱਡੀ ਜਿਹੜੀ ਆ ਉਹ ਖੁਦ ਉਹਦਾ ਇੰਤਜ਼ਾਮ ਕਰਨਾ ਪਏਗਾ।
ਮੈਨੇਜ ਕਰਕੇ। ਜੀ ਜੀ ਬਿਲਕੁਲ।
ਤੇ ਇਸ ਕਰਕੇ ਜੋ ਹਸਪਤਾਲਾਂ ਦੇ ਬਿੱਲ ਆ ਉਹ ਸਮੇਂ ਸਿਰ ਅਦਾ ਕਰੋਗੇ ਤਾਂ ਫਿਰ ਮੇਰੇ ਖਿਆਲ ਦੇ ਨਾਲ ਬਿਹਤਰੀਨ ਆ, ਮਾੜੀ ਗੱਲ ਨਹੀਂ ਹੈਗੀ।
ਹੂੰ ਬਿਹਤਰੀਨ ਹੈ, ਬਿਲਕੁਲ। ਜੀ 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 ਬਿਲਕੁਲ ਜੀ। ਚਰਨਜੀਤ ਜੀ ਵੀ ਕਹਿ ਰਹੇ ਨੇ ਕਿ ਸਕੀਮ ਤਾਂ ਬਹੁਤ ਵਧੀਆ ਚੱਲਣੀ ਚਾਹੀਦੀ ਹੈ, ਤੇ ਬਿਲਕੁਲ ਸੱਚਮੁੱਚ ਜੇ ਲੋਕਾਂ ਨੂੰ ਭਾਈ ਫਾਇਦਾ ਹੁੰਦਾ ਤੇ ਆਸਾਨੀ ਨਾਲ ਹੁੰਦਾ, ਬਿਨਾਂ ਖੱਜਲ ਖੁਆਰੀ ਦੇ ਹੁੰਦਾ, ਤੇ ਉਸ ਤੋਂ ਵਧੀਆ ਕੋਈ ਗੱਲ ਨਹੀਂ ਹੋ ਸਕਦੀ। ਪੀ ਜੀ ਆਈ ਚੰਡੀਗੜ੍ਹ ਤਾਂ ਕਹਿੰਦੇ ਫ੍ਰੀ ਪੰਜਾਬ ਦੇ ਪੈਸੇ ਦਿੱਤੇ ਨਹੀਂ ਜਾਂਦੇ, ਕਹਿੰਦੇ ਇਹ ਕੀ ਦੇਣਗੇ। ਪਰ ਚਲੋ ਨਵਦੀਪ ਸਿੰਘ ਜੀ ਕਹਿ ਰਹੇ ਨੇ, ਪਰ ਆਪਾਂ ਚਲੋ ਇਹ ਥੋੜ੍ਹਾ ਪੋਜ਼ੀਟਿਵ ਸਕਾਰਾਤਮਕ ਹੋ ਕੇ ਚੱਲਦੇ ਹਾਂ ਕਿ ਜੇ ਸਰਕਾਰ ਕੋਈ ਗੱਲ ਕਰ ਰਹੀ ਹੈ ਤਾਂ ਹੋ ਸਕਦਾ ਇਹਨਾਂ ਨੇ ਸੋਚ ਕੇ ਹੀ ਇਸ ਤਰ੍ਹਾਂ ਕੁਛ ਕੀਤਾ ਹੋਵੇ। ਫਿਰ ਇਸ ਯੋਜਨਾ ਲਈ ਪਚਾਸੀ ਸੌ ਦੀ ਜਗ੍ਹਾ ਕਹਿੰਦੇ ਅਠਾਰਾਂ ਹਜ਼ਾਰ ਪੰਜ ਸੌ ਦਾ ਕਰਜ਼ਾ ਚੁੱਕ ਲੈਣਗੇ, ਰਾਜਕੁਮਾਰ ਜੀ ਕਹਿ ਰਹੇ ਨੇ। ਦੇਖੋ ਜੀ, ਇਹ ਤੇ ਹੁਣ ਸਾਰੇ ਦੋਸਤਾਂ ਦੇ ਵਿਊ ਨੇ ਮਿੰਟੂ ਜੀ।
ਨਹੀਂ, ਦੇਖੋ ਗੱਲ ਇਹ ਹੈ ਕਿ ਜਿਹੜਾ ਦੇਖੋ ਸਾਡਾ ਨਾ ਢਾਂਚਾ ਹੈ ਸੰਵਿਧਾਨ ਦਾ, ਉਹਦੇ ਵਿੱਚ ਸੈਕੂਲਰ ਚੀਜ਼ਾਂ ਨੂੰ ਲੈ ਕੇ ਜਾਂ ਕੁਛ ਹੱਦ ਤੱਕ ਆਪਾਂ ਦੇਖਦੇ ਹਾਂ ਕਿ ਸਮਾਜਵਾਦੀ ਜਿਹੜੀ ਖਾਸ ਤੌਰ 'ਤੇ ਲੈਫਟਿਸਟ ਵਿਚਾਰਧਾਰਾ ਹੈ, ਕਿ ਕੁਝ ਚੀਜ਼ਾਂ ਉਹਦੇ ਨਾਲ ਜੋੜੀਆਂ ਜਾਂਦੀਆਂ।
ਜੀ। ਹੂੰ
ਸਾਡਾ ਜਿਹੜਾ ਇਹ ਇੱਦਾਂ ਦਾ ਆ ਨਾ, ਮਤਲਬ ਕਹਿ ਲਓ ਕਿ ਜੇ ਖਾਸਾ ਦੇਖੀਏ ਸੰਵਿਧਾਨ ਦਾ, ਉਹ ਕੀ ਆ?
ਹੂੰ।
ਉਹ ਇਸ ਤਰ੍ਹਾਂ ਦਾ, ਨਾ ਉਹ ਸੱਜੇ ਨਾ ਖੱਬੇ, ਠੀਕ ਆ, ਉਹ ਵਿੱਚ ਵਿਚਾਲੇ ਆ ਕਿ ਬਈ ਮਾਡਲ ਜਿਹੜਾ ਤੁਹਾਡਾ ਪੂੰਜੀਵਾਦ ਵਾਲਾ ਹੀ ਚੱਲਦਾ ਹੈ, ਅਮਰੀਕਾ ਵਾਲਾ ਹੀ ਆਰਥਿਕਤਾ ਦਾ ਮਾਡਲ ਲਗਭਗ ਵਹੀ ਹੈ, ਲਗਭਗ ਉਹ ਹੋ ਗਿਆ।
ਜੀ। ਹੂੰ। ਹੂੰ।
ਹੁਣ ਦੂਜੇ ਪਾਸੇ ਕਿ ਇੱਕ ਸੋਸ਼ਲਿਸਟ ਥਿੰਕਿੰਗ ਹੈ ਜਿਹੜੀ ਕਾਮਰੇਡਾਂ ਵਾਲੀ, ਕਿ ਬਈ ਸਮਾਜ ਦੇ ਇੱਕ ਵਰਗ ਨੂੰ ਸਬਸਿਡਾਈਜ਼ ਵੀ ਕਰਨਾ ਹੈ,
ਹੂੰ।
ਠੀਕ ਹੈ। ਤਾਂ ਇਹਦਾ ਮਤਲਬ ਇਹ ਨਹੀਂ ਹੁੰਦਾ ਕਿ ਕਰਜ਼ਾ, ਸਰਕਾਰਾਂ ਜਿਹੜੀਆਂ ਉਹ ਕਰਜ਼ੇ ਨਾਲ ਹੀ ਚੱਲਦੀਆਂ ਨੇ।
ਹੂੰ।
ਤੁਸੀਂ ਆਪਣੇ ਜਿਹੜੇ ਹੈਗੇ ਨੇ ਟੈਕਸ ਪੇਅਰ, ਮਤਲਬ ਕਿ ਉਹਨਾਂ ਤੋਂ ਲੈਣਾ ਤੇ ਲੋੜਵੰਦ ਨੂੰ ਦੇਣਾ, ਇਸੇ ਤਰ੍ਹਾਂ ਦੇ ਢੰਗ ਹੈ ਨਾ ਕੁੱਲ ਮਿਲਾ ਕੇ।
ਜੀ। ਦੇਣਾ, ਬਿਲਕੁਲ। ਹੂੰ ਹੂੰ ਉਹ ਸਰਕਲ ਹੀ ਇਸ ਤਰ੍ਹਾਂ ਹੈ ਨਾ ਜੀ।
ਜੇ ਇਹਨੂੰ ਪੰਜਾਬੀ ਚ ਸਮਝਣਾ ਹੋਵੇ ਉੱਦਾਂ ਤੇ ਜਿੰਨੇ ਮਰਜ਼ੀ ਉਹ ਕਿਸੇ ਕਾਮਰੇਡ ਨੂੰ ਸੁਣੋਗੇ ਤੇ ਉਹਨਾਂ ਤੁਹਾਨੂੰ ਪਤਾ ਹੈ ਉਧਰ ਦੇ ਸ਼ਬਦ ਬੋਲਣੇ ਤੇ ਇੱਧਰ ਦੇ, ਟੋਟਲ ਤੇ ਇਹੀ ਲਾ ਲਓ ਕੁੱਲ ਮਿਲਾ ਕੇ ਸਾਡੇ ਸਾਹਮਣੇ ਆ ਨਾ।
ਬੜੇ ਔਖੇ ਔਖੇ ਸ਼ਬਦਾਂ ਦੇ ਨਾਲ ਜੀ। ਹੂੰ ਉਹ ਇੱਕ ਪਾਸੇ ਇਕੱਠਾ ਕਰਨਾ, ਦੂਜੇ ਪਾਸੇ ਪੂਰਤੀ ਕਰਨੀ ਕੁੱਲ ਮਿਲਾ ਕੇ।
ਹਾਂਜੀ, ਤੇ ਗੱਲ ਇਹ ਹੈ ਕਿ ਜੇ ਤੁਹਾਡਾ ਟੈਕਸ ਪੇਅਰ ਸਟਰੋਂਗ ਆ, ਤਗੜਾ ਆ, ਠੀਕ ਹੈ ਜੀ, ਉਹਦੀ ਕੰਜੰਪਸ਼ਨ ਪਾਵਰ ਵਧੀਆ, ਤਾਂ ਕੀ ਫਰਕ ਪੈਂਦਾ?
ਹੂੰ। ਜੀ।
ਇਹ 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 ਵੀ ਤੇ ਸਰਕਾਰਾਂ ਦਾ ਹੀ ਕਿਤੇ ਨਾ ਕਿਤੇ ਫਰਜ਼ ਬਣਦਾ ਹੈ ਨਾ ਕਿ ਤੁਸੀਂ ਪਰ ਕੈਪੀਟਾ 'ਚ ਕਿੱਥੇ ਲੈ ਕੇ ਜਾਣਾ।
ਹੂੰ।
ਇੱਕ ਸੌ ਛੱਤਵੇਂ ਨੰਬਰ ਤੇ ਇੰਡੀਆ ਸਰ ਪਰ ਕੈਪੀਟਾ 'ਚ।
ਜੀ।
ਯੂਪੀ ਵਰਗੇ ਸਟੇਟ ਜਿਹੜੇ ਆ, ਬਿਹਾਰ ਵਰਗੇ ਸਟੇਟ ਆ, ਉਹ ਤੇ ਅਫਰੀਕਾ ਦੇ ਪਛੜੇ ਦੇਸ਼ਾਂ ਤੋਂ ਵੀ ਪਛੇ ਪਛੜੇ ਪਏ ਨੇ ਪਰ ਕੈਪੀਟਾ 'ਚ।
ਜੀ। ਹੂੰ।
ਤਾਂ ਇਹ ਆ ਕਿ ਆਪੇ ਤੁਹਾਡਾ ਜਿਹੜਾ ਬਸ਼ਿੰਦਾ ਹੈ, ਨਾਗਰਿਕ ਹੈ, ਜੇ ਉਹ ਇੱਕ ਚੰਗੀ ਖਰਚ ਸਮਰੱਥਾ ਰੱਖਦਾ ਹੈ, ਇਨਡਾਇਰੈਕਟ ਟੈਕਸਸ ਵਾਧੂ ਆ ਸਕਦੇ ਆ।
ਹੂੰ ਹੂੰ। ਹੂੰ। ਬਿਲਕੁਲ।
ਜਿੰਨਾ ਉਹ ਉਪਭੋਗ ਕਰੇਗਾ ਤੁਹਾਨੂੰ ਇਨਡਾਇਰੈਕਟ ਟੈਕਸ ਆ ਜਾਣਗੇ, ਕਿਉਂਕਿ ਇੱਥੇ ਡਾਇਰੈਕਟ ਟੈਕਸ ਪੇਅਰ ਘੱਟ ਨੇ ਨਾ ਸਭ, ਇਨਕਮ ਟੈਕਸ ਘੱਟ ਹੈ, ਠੀਕ ਹੈ ਜੀ।
ਹੂੰ। ਘੱਟ ਨੇ ਇਹ ਇਨਕਮ, ਬਿਲਕੁਲ ਬਿਲਕੁਲ।
ਇਨਕਮ ਟੈਕਸ ਤੇ ਅੱਸੀ ਕਰੋੜ ਤੇ ਸਰਕਾਰੀ ਰਾਸ਼ਨ ਤੇ ਪਲ ਲਿਆ ਬੰਦਾ।
ਹੂੰ। ਹੂੰ, ਜੀ।
ਤਾਂ ਗੱਲ ਇਹ ਆ ਕਿ ਬਈ ਇਹ ਜ਼ਰੂਰ ਹੋਣਾ ਚਾਹੀਦਾ ਕਿ ਅਸੀਂ ਠੀਕ ਆ ਕਿ ਸਬਸਿਡਾਈਜ਼ ਵੀ ਕਰਨਾ, ਸਾਡੇ ਸੰਵਿਧਾਨ ਦਾ ਖਾਸਾ ਹੀ ਕੁਛ ਇਸ ਤਰ੍ਹਾਂ ਦਾ, ਸਾਡੇ ਆਰਥਿਕਤਾ ਦਾ ਮਾਡਲ ਕੁਛ ਇਸ ਤਰ੍ਹਾਂ ਦਾ ਹੋ ਗਿਆ, ਪਰ ਉਹਦੇ 'ਚ ਕੀ ਆ ਕਿ ਜੇ ਅਸੀਂ ਆਪਣੇ ਨਾਗਰਿਕ ਨੂੰ ਜੇਬ ਪੱਖੋਂ ਮਜ਼ਬੂਤ ਰੱਖਾਂਗੇ ਤਾਂ ਮੇਰੇ ਖਿਆਲ ਦੇ ਨਾਲ ਇਹ ਚੀਜ਼ਾਂ ਔਖੀਆਂ ਨਹੀਂ ਹੈ।
ਜੀ ਜੀ। ਹੂੰ। ਹਾਂ ਜੀ। ਬਿਲਕੁਲ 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 ਬਿਲਕੁਲ। ਅ, ਜੇਕਰ ਸਰਕਾਰ ਕੋਈ ਲੋਕ ਭਲਾਈ ਦੀ ਸਕੀਮ ਲੈ ਕੇ ਆਉਂਦੀ ਹੈ ਤੇ ਕਹਿੰਦੇ ਸਾਨੂੰ ਸੁਚੇਤ ਹੋ ਕੇ ਉਹਦਾ ਸਮਰਥਨ ਕਰਨਾ ਚਾਹੀਦਾ, ਅੰਮ੍ਰਿਤਪਾਲ ਸਿੰਘ ਜੀ ਕਹਿ ਰਹੇ ਨੇ। ਹਾਂ ਬਿਲਕੁਲ ਜੀ, ਚਲੋ ਸਮਰਥਨ।
ਉਹੀ ਹੈ ਨਾ ਸਰ, ਥੋੜਾ ਜਿਹਾ ਨਾ ਅਰਥ ਚੱਕਰ ਨੂੰ ਸਮਝਣ ਦੀ ਜ਼ਰੂਰਤ ਹੁੰਦੀ ਹੈ। ਜਿਹੜਾ ਪੈਸਾ ਇੱਕ ਤੁਸੀਂ ਹੋ ਜਾਂ ਮੈਂ ਆ, ਚਲੋ ਮੈਂ ਆਪਦੇ ਤੇ ਲਾਉਣਾ, ਮੇਰੀ ਇਨਕਮ ਹੈਗੀ ਆ ਲਾ ਲਓ ਕਿ ਮਿਡਲ ਆਕਾਰ ਦੀ। ਮਿਡਲ ਆਕਾਰ ਮਤਲਬ ਨਾ ਤਾਂ ਮੈਂ ਬਹੁਤ ਜ਼ਿਆਦਾ ਰਿਚ ਆ, ਨਾ ਮੈਂ ਜ਼ਿਆਦਾ ਗਰੀਬੀ ਰੇਖਾ ਵਾਲਾ, ਗਰੀਬੀ ਰੇਖਾ ਤੋਂ ਹੇਠਾਂ ਵਾਲਾ।
ਜੀ। ਹੂੰ ਹੂੰ। ਜੀ।
ਤਾਂ ਮੈਂ ਵਿੱਚ ਵਿਚਾਲੇ ਆ ਗਿਆ। ਮੰਨ ਲਓ ਮੇਰੇ ਮੇਰੀ ਆਮਦਨ ਸਾਲਾਨਾ ਪੰਜ ਲੱਖ ਆ, ਪੰਜ ਲੱਖ ਆ।
ਹੂੰ।
ਹੁਣ ਇੱਕ ਲੱਖ ਮੇਰਾ ਹਸਪਤਾਲਾਂ 'ਚ ਚਲਾ ਗਿਆ, ਠੀਕ ਹੈ ਨਾ?
ਜੀ।
ਉਹ ਇੱਕ ਲੱਖ ਮੰਨ ਲਓ ਮੇਰਾ ਬਚਤ ਹੋ ਗਈ, ਤੇ ਉਹ ਇੱਕ ਲੱਖ ਮੈਂ ਜਿਹੜਾ ਪੰਜ ਲੱਖ ਇਨਕਮ ਵਾਲਾ ਬੰਦਾ, ਮੈਂ ਸਵਿਸ ਬੈਂਕ 'ਚ ਪਾ ਕੇ ਆਉਂਗਾ।
ਹੂੰ
ਉਹ ਇੱਕ ਲੱਖ ਦੀ ਹੋ ਸਕਦਾ ਮੈਂ ਮੱਝ ਲੈ ਆਵਾਂ, ਝੋਟੀ ਲੈ ਆਵਾਂ, ਕੋਈ ਦੁੱਧ ਵੇਚਣ ਲੱਗ ਪਵਾਂ।
ਬਸ ਬਿਲਕੁਲ।
ਆਰੇ ਸਾਹਿਬ, ਇਹ ਇਸ ਪੱਖ ਨੂੰ ਤੁਸੀਂ, ਹਾਂਜੀ, ਇਹ ਥੋੜਾ ਜਿਹਾ ਸਮਝਣ ਦੀ ਜ਼ਰੂਰਤ ਹੈ ਮਾਮਲਾ।
ਹੂੰ ਉਹ ਕਿਤੇ ਨਾ ਕਿਤੇ ਕੰਜ਼ਿਊਮ ਕਰੇਗਾ ਉਹਦੇ 'ਚ। ਹੂੰ।